ਲੱਖ ਪ੍ਰਦੇਸੀ ਹੋਈਏ ਆਪਣਾ ਦੇਸ਼ ਨਹੀਂ ਪੰਡੀਦਾ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ ਇਹ ਉਹਨਾਂ ਲਈ ਆ ਜਿਹੜੇ ਆਲਰੇਡੀ ਪੁਰਤਗਾਲ ਚ ਬੈਠੇ ਆ ਪੇਪਰ ਉੱਥੇ ਲੈਣ ਲਈ ਬੈਠੇ ਆ ਕਮਾਈ ਉੱਥੇ ਕਰ ਰਹੇ ਆ ਰੋਟੀ ਉੱਥੇ ਖਾ ਰਹੇ ਆ ਫੇਰ ਵੀ ਪੁਰਤਗਾਲ ਨੂੰ ਪੰਡੀ ਜਾਂਦੇ ਆ ਜੀ ਇੱਥੇ ਪੇਪਰ ਨੂੰ ਟਾਈਮ ਲੱਗਦਾ ਜੀ ਇੱਥੇ ਪਾਸਪੋਰਟ ਨੂੰ ਟਾਈਮ ਲੱਗਦਾ ਜੀ ਇੱਥੇ ਟੀਆਰਸੀ ਨੂੰ ਟਾਈਮ ਲੱਗਦਾ ਪਹਿਲਾ ਰਸਤਾ ਹੀ ਗਲਤ ਤੁਸੀਂ ਚੂਜ਼ ਜਿਹੜਾ ਗਲਤ ਕੀਤਾ ਵਾ ਆਰਟੀਕਲ 88 ਦੇ ਵਿੱਚ ਤੁਸੀਂ ਜਾ ਕੇ ਆਈਟੀ 9 ਦੇ ਵਿੱਚ ਡੌਂਕੀਆਂ ਮਾਰਕੀਟ ਟੂਰਿਸਟ ਮਾਰਕੀਟ ਉੱਥੇ ਜਾ ਕੇ ਤੁਸੀਂ ਪੇਪਰ ਲਏ ਆ ਉਸ ਕੰਟਰੀ ਦੇ ਵਿੱਚ ਰਸ਼ ਪਾਤਾ ਜੇ ਅੱਜ ਕੋਈ ਪ੍ਰੋਸੈਸ ਹੋਣ ਨੂੰ ਟਾਈਮ ਲੱਗਦਾ ਤੁਸੀਂ ਉਹਨੂੰ ਕਹੀ ਜਾਂਦੇ ਹੋ ਵੀ ਹਾਂਜੀ ਟਾਈਮ ਲਾਉਂਦੀ ਆ ਟਾਈਮ ਲਾਉਂਦੀ ਆ ਜੇ ਅੱਜ ਕੋਈ 5 ਸਾਲਾਂ ਦੇ ਵਿੱਚ ਪਾਸਪੋਰਟ ਉੱਥੇ ਅਪਲਾਈ ਕਰਦਾ ਜਾਂ 7 ਸਾਲਾਂ 'ਚ ਕਰਦਾ ਉਹਨੂੰ ਟਾਈਮ ਨੂੰ ਲੱਗ ਰਿਹਾ 2-2 ਸਾਲ ਉਹ ਤੁਹਾਡੀ ਤੁਸੀਂ ਵੀ ਵਜ੍ਹਾ ਹੋ ਉਹਦੇ ਵਿੱਚ ਜਦੋਂ ਤੁਸੀਂ ਰਸਤਾ ਸਹੀ ਨਹੀਂ ਚੂਜ਼ ਕੀਤਾ ਤੁਸੀਂ ਇੱਥੇ ਜਾਂਦੇ ਹੋ ਟੂਰਿਸਟ ਤੇ ਜਾਂਦੇ ਹੋ ਡਾਂਕੀ ਤੇ ਜਾਂਦੇ ਹੋ ਉੱਥੇ ਜਾ ਕੇ ਪੇਪਰ ਲੋਕ ਕਰਵਾਉਨੇ ਆਰਟੀਕਲ 8899 'ਚ 2 ਸਾਲ ਉੱਥੇ ਪੇਪਰ ਟੈਕਸ ਭਰ ਕੇ ਤੋਂ ਟੀਆਰਸੀ ਤੋਂ 5 ਸਾਲ ਦਾ ਪਾਸਪੋਰਟ ਦਾ ਟਾਈਮ ਸ਼ੁਰੂ ਹੁੰਦਾ ਉਸ ਤੋਂ ਬਾਅਦ ਪਰ ਇਹ ਹਾਲਾਤ ਹਮੇਸ਼ਾ ਨਹੀਂ ਰਹਿਣੇ ਤੁਹਾਨੂੰ ਵੀ ਇਹ ਚੀਜ਼ ਦੱਸ ਦਿੰਦਾ ਜਿਹੜੇ ਮੈਂ ਵੀਡੀਓ ਬਣਾਈ ਆ ਉਹਦੇ ਥੱਲੇ ਕਮੈਂਟ ਕਰਨ ਤੋਂ ਪਹਿਲਾਂ ਇਹ ਸਮਝ ਲਿਆ ਕਰੋ ਕਿ ਮੈਂ ਕਿਹਾ ਕੀ ਆ ਡੀ1 ਕੈਟਾਗਰੀ ਆਰਟੀਕਲ 59 ਬਾਰੇ ਸਮਝਾਇਆ ਇਹਨੂੰ ਚੰਗੀ ਤਰ੍ਹਾਂ ਪੜ੍ਹ ਲਓ ਜਾਂ ਕਿਸੇ ਜੇ ਤੁਹਾਨੂੰ ਨਹੀਂ ਸਮਝ ਆ ਗਈ ਕਿਸੇ ਲੋਅਰ ਕੋਲ ਚਲ ਜਾਓ ਕਿਸੇ ਸਮਝਦਾਰ ਬੰਦੇ ਕੋਲ ਚਲ ਜਾਓ ਜਿਹਨੂੰ ਡੀ1 ਵੀਜ਼ੇ ਬਾਰੇ ਪਤਾ ਵਾ ਉਹਦੀ ਵੈਲਿਊ ਬਾਰੇ ਪਤਾ ਵਾ ਆਰਟੀਕਲ ਜਿਹੜਾ 59 ਆ ਉਹ ਰੈਜ਼ੀਡੈਂਸ ਕੈਟਾਗਰੀ ਆ ਇੰਡੀਆ ਤੋਂ ਤੁਸੀਂ ਇੱਕ ਸਾਲ ਦੇ ਪੇਪਰ ਮੰਗਾ ਕੇ ਇੰਡੀਆ ਤੋਂ ਹੀ ਰੈਜ਼ਿਡੈਂਸ ਵੀਜ਼ਾ ਲੈ ਕੇ ਜਾਣੇ ਹੋ ਤੁਹਾਨੂੰ TCRC ਦੀ ਇਮਾ ਦੀ ਡੇਟ ਤੁਹਾਨੂੰ ਇੰਡੀਆ ਤੋਂ ਮਿਲਦੀ ਆ ਉਹਨਾਂ ਨੂੰ ਜਾ ਕੇ ਪੇਪਰ ਲੋਕ ਨਹੀਂ ਕਰਾਉਣੇ ਪੈਂਦੇ ਤੁਹਾਡੇ ਆਂਗੂ ਉਹਨਾਂ ਨੂੰ ਧੱਕੇ ਨਹੀਂ ਖਾਣੇ ਪੈਣੇ ਤੁਸੀਂ ਉਹਨਾਂ ਨੂੰ ਵੀ ਆਪਣੇ ਨਾਲ ਲਾਈ ਜਾਨੇ ਹੋ ਮੈਂ ਤੁਹਾਨੂੰ ਉਹ ਤੁਹਾਡੇ ਲਈ ਲਫ਼ਜ਼ ਨਹੀਂ ਬੋਲਣਾ ਚਾਹੁੰਦਾ ਜੋ ਤੁਸੀਂ ਕਮੈਂਟਾਂ ਦੇ ਵਿੱਚ ਬੋਲ ਰਹੇ ਹੋ ਮੈਂ ਡਿਲੀਟ ਕਰਦਾ ਮੈਸੇਜ ਇਸੇ ਲਈ ਕਰਦਾ ਕਿਉਂਕਿ ਤੁਹਾਡੀ ਜਿਹੜੀ ਲੈਂਗੁਏਜ ਆ ਬਹੁਤ ਵਲਗਰ ਆ ਜਿਹੜਾ ਸਮਝਦਾਰ ਵਾਲਾ ਬੰਦਾ ਹੁੰਦਾ ਜਿਹੜਾ ਸਮਝਣ ਦੇ ਹਾਲਾਤ ਚ ਹੁੰਦਾ ਉਹਨੂੰ ਮੈਂ ਜਵਾਬ ਵੀ ਦਿੰਨਾ ਪਰ ਜਿਹੜੀ ਲੈਂਗੁਏਜ ਇੱਕ ਉਹ ਪੰਜਾਬ ਤੋਂ ਪੈਰਿਸ ਵਾਲਾ ਪਤਾ ਨਹੀਂ ਕਿਹੜਾ ਪੇਜ ਹੋਣੇ ਹੈਗਾ ਰੀਮਿਕਸ ਕਰਕੇ ਬਣਾਤੀ ਗੱਲ ਉਹਨੂੰ ਕਰਨੀ ਆਉਂਦੀ ਹੀ ਕਰਕੇ ਵੀਡੀਓ ਬਣਾਈ ਜਾਂਦਾ ਦੰਦ ਉਹ ਆਪਣਾ ਸੋਨੇ ਦਾ ਦਿਖਾਈ ਜਾਂਦਾ ਗੱਲ ਉਹ ਤੋਂ ਹੁੰਦੀ ਨਹੀਂ ਕਿ ਤੂੰ ਜਿਹੜਾ ਜਿਹੜੀ ਪੀਸੀਸੀ ਦੀ ਗੱਲ ਕਰਦਾ ਆਰਟੀਕਲ 59 ਦੇ ਵਿੱਚ ਉਹਦੀ ਲੋੜ ਹੀ ਨਹੀਂ ਹੈਗੀ ਤੂੰ ਆਰਟੀਕਲ 88 ਆਪਣੇ 99 ਵਾਲੀ ਗੱਲਾਂ ਕਰੀ ਜਾਣਾ ਜੇ ਤੁਹਾਨੂੰ ਨਹੀਂ ਸਮਝ ਹੈ ਕਿ ਕਿਸੇ ਵਕੀਲ ਕੋਲੇ ਚੱਲ ਜਾਓ ਗੱਲਾਂ ਤੁਸੀਂ ਕਿਸੇ ਉਂਗਲ ਚੱਕਣ ਤੋਂ ਪਹਿਲਾਂ ਉਹਦੇ ਨਾਲ ਗੱਲ ਤਾਂ ਕਰ ਲਓ ਵੀਡੀਓ ਬਣਾਉਣ ਲੱਗਿਆ ਤੈਨੂੰ ਵਿਊ ਦਾ ਇੰਨਾ ਭੁੱਖਾ ਰਹਿ ਗਿਆ ਤੂੰ ਕਿ ਗੱਲ ਹੀ ਨਹੀਂ ਪਤਾ ਤੈਨੂੰ ਗੱਲ ਕਰਨੀ ਕੀ ਹੈ ਗੱਲ ਕੀ ਆ ਇਹ ਕੋਈ ਗੱਲ ਸੈਂਸ ਬਣਦੀ ਹੈ ਕਿਸੇ ਗੱਲ ਦੀ ਤੁਸੀਂ ਕੰਮ ਕਰਨ ਆਏ ਹੋ ਕੰਮ ਕਰੋ ਜਿਹੜੇ ਮੁਲਕ ਤਾਂ ਤੁਸੀਂ ਖਾ ਰਹੇ ਹੋ ਜਿੱਥੇ ਤੁਹਾਨੂੰ ਪੇਪਰ ਮਿਲ ਰਿਹਾ ਜਿੱਥੇ ਤੁਸੀਂ ਵੇਟ ਕਰ ਰਹੇ ਫਿਰ ਵੇਟ ਕਿਉਂ ਕਰਦੇ ਹੋ ਉੱਥੇ ਜੇ ਤੁਹਾਨੂੰ ਪੁਰਤਗਾਲ ਐਨਾ ਹੀ ਮਾੜਾ ਲੱਗਦਾ ਵੇਟ ਕਿਉਂ ਕਰਦੇ ਹੋ ਮੈਂ ਵੀਡੀਓ ਦੇ ਵਿੱਚ ਇੱਕ ਗੱਲ ਹੋਰ ਕਹੀ ਆ ਕਿ 5 ਸਾਲਾਂ ਬਾਅਦ ਤੁਸੀਂ ਆਪਣਾ ਪਾਸਪੋਰਟ ਅਪਲਾਈ ਕਰਕੇ ਲੈ ਸਕਦੇ ਹੋ 5 ਸਾਲਾਂ ਬਾਅਦ ਕਿਹੜੇ ਰਾਜ ਦੀ ਪ੍ਰਜਾ ਤੁਹਾਨੂੰ ਪਤਾ 5 ਸਾਲਾਂ ਵਿੱਚ ਤੁਸੀਂ بڑا ਪਾਸਪੋਰਟ ਅਪਲਾਈ ਕਰਦੇ ਹੋ ਉਦੋਂ ਇਹ ਹਾਲਾਤ ਨਹੀਂ ਰਹੇਣੇ ਜਿਹੜੇ ਤੁਸੀਂ ਹੁਣ ਖਰਾਬ ਕੀਤੇ ਹੋਇਆ ਪੁਰਤਗਾਲ ਨੇ ਸੈਫ ਨੂੰ ਚੇਂਜ ਕਰਕੇ ਇਹ ਮੱਝ ਕਿਉਂ ਲੈ ਕੇ ਆਇਆ ਕਿਉਂਕਿ ਟਾਈਮ ਵੱਧ ਲੱਗ ਰਿਹਾ ਸੀ ਉਹਨਾਂ ਨੇ ਆਰਟੀਕਲ 88 93 ਕਿਉਂ ਬੰਦ ਕੀਤਾ ਪੇਪਰ ਲੋਕ ਕਰਾਉਣੇ ਕਿਉਂ ਬੰਦ ਕੀਤੇ ਆ ਉਹਨਾਂ ਨੇ ਇਸ ਲਈ ਕੀਤੇ ਆ ਤਾਂ ਕਿ ਅਸੀਂ ਜਿਹੜੇ ਪਹਿਲਾਂ ਦੇ ਬੰਦੇ ਤੁਸੀਂ ਜਿਹੜੇ ਉੱਥੇ ਠੱਕੇ ਖਾਨੇ ਹੋ ਉਹ ਨਾ ਖਾਓ ਆਉਣ ਵਾਲੇ ਟਾਈਮ ਲਈ ਜਿਹੜੇ ਬੰਦੇ ਅਪਲਾਈ ਕਰਨਗੇ ਉਹਨਾਂ ਲਈ ਰਾਹ ਸਾਫ਼ ਹੋ ਜਾਣੇ ਸਮੂਧ ਹੋ ਜਾਣੇ ਆ 5 ਸਾਲਾਂ ਦੇ ਵਿੱਚ 60 ਟੈਕਸ ਦੀ ਗੱਲ ਤਾਂ ਹੀ ਕੀਤੀ ਆ ਵੀ ਜਦੋਂ ਤੱਕ 5 ਸਾਲ ਹੋਣੇ ਆ ਉਦੋਂ ਤੱਕ ਇਹ ਮੰਨੇ ਇੰਨਾ ਕੁ ਸੋਹਣਾ ਕੰਟਰੋਲ ਕਰ ਲੈਣਾ ਕਿ ਤੁਹਾਡਾ ਜਿਹੜਾ ਟਾਈਮ ਆ ਉਹ 6 ਮਹੀਨੇ ਦੇ ਵਿੱਚ ਤੁਹਾਨੂੰ ਪਾਸਪੋਰਟ ਦੇ ਦੇਣਾ ਉਹਨਾਂ ਨੂੰ ਕਿ ਤੁਸੀਂ ਕੰਡੀਸ਼ਨਾਂ ਪੂਰੀਆਂ ਕਰਕੇ ਆਏ ਹੋ ਜੇ ਤੁਹਾਡੀ ਕੰਡੀਸ਼ਨਾਂ ਉਹਨਾਂ ਦੇ ਨਾਲ ਮੈਚ ਕਰਦੀਆਂ ਉਹਨਾਂ ਦੇ ਉਹਨਾਂ ਨੇ ਤੁਹਾਨੂੰ ਪਾਸਪੋਰਟ ਦੇ ਦੇਣਾ ਆਰਟੀਕਲ 59 ਦੇ ਵਿੱਚ ਤੁਹਾਨੂੰ ਜਿਹੜਾ TCR ਆ ਉਹ 3 ਮਹੀਨੇ ਚ ਮਿਲ ਜਾਂਦੀ ਆ 2 ਸਾਲ ਦੀ ਮਿਲਦੀ ਆ ਫਿਰ ਅਗੇ 3 ਸਾਲ ਦੀ ਮਿਲਦੀ ਆ 5 ਸਾਲਾਂ ਬਾਅਦ ਤੁਸੀਂ ਪਾਸਪੋਰਟ ਅਪਲਾਈ ਕਰ ਲੈਂਦੇ ਹੋ ਜਿਹੜਿਆਂ ਨੂੰ ਹੁਣ ਟਾਈਮ ਲੱਗ ਰਿਹਾ 2-2 ਸਾਲ ਲੱਗ ਰਿਹਾ ਉਹ ਰਸ਼ ਦੇ ਕਰਕੇ ਹੁੰਦਾ ਹੁਣ ਫੋਰ ਐਗਜ਼ਾਮਪਲ ਤੁਹਾਨੂੰ ਮੈਂ ਇੰਡੀਆ ਦੀ ਦੇ ਦਿੰਨਾ ਜਦੋਂ ਪਿੱਛੇ ਜੇ 1 ਸਾਲ ਪਹਿਲਾਂ PCC ਇੱਥੇ ਅਪਲਾਈ ਕਰਦੇ 3-3 4-4 ਮਹੀਨੇ ਲੱਗ ਰਹੇ ਸੀ ਹੁਣ 15-15 20-20 ਦਿਨਾਂ ਦੇ ਵਿੱਚ PCC ਕਲੀਅਰ ਹੋਣ ਲੱਗੀ ਆ ਹੁਣ ਜਦੋਂ ਇੱਕ ਵਾਰੀ ਪਾਸਪੋਰਟ ਜਦੋਂ ਪਾਸਪੋਰਟ ਵਾਲੀ ਪੀਸੀ ਨੂੰ ਇਨਾ ਟਾਈਮ ਲੱਗਦਾ ਸੀ ਹੁਣ ਆਪਣੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਸੂਭਧਾ ਸੈਂਟਰ ਸਾਂਝ ਕੇਂਦਰ ਕਿਉਂ ਬਣਿਆ ਜਦੋਂ ਥਾਣੇ 'ਚ ਜਾਂਦੇ ਸੀ ਉੱਥੇ ਕ੍ਰਿਮੀਨਲ ਬੰਦੇ ਜਾਂਦੇ ਸੀ ਉੱਥੇ ਆਪਣੇ ਪੰਗੇ ਪਏ ਰਹਿੰਦੇ ਸੀ ਪੀਸੀਸੀ ਨੂੰ ਟਾਈਮ ਲੱਗ ਰਿਆ ਸੀ ਹੁਣ ਉਹਨਾਂ ਨੇ ਸਾਂਝ ਕੇਂਦਰ ਇੱਕ ਪੰਜਾਬ ਗਵਰਨਮੈਂਟ ਨੇ ਸਾਂਝ ਕੇਂਦਰ ਲੱਗ ਬਣਾਤਾ ਸੂਭਧਾ ਸੈਂਟਰ ਲੱਗ ਬਣਾਤਾ ਜੋ ਵੀ ਤੁਸੀਂ ਆਪਣੀ ਇਨਕੁਆਰੀ ਲੈ ਕੇ ਆਓ ਉੱਥੇ ਸੌਟ ਹੁੰਦੀ ਆ ਪਹਿਲਾਂ ਟਾਈਮ ਲੱਗ ਰਿਆ ਸੀ ਸੋ ਐਦਾਂ ਹੀ ਉਹਨਾਂ ਕੰਟਰੀਆਂ ਦੇ ਵਿੱਚ ਵੀ ਆ ਜਦੋਂ ਕੋਈ ਪ੍ਰੋਬਲਮ ਹੁੰਦੀ ਆ ਉਹਦਾ ਸੋਲੂਸ਼ਨ ਹੁੰਦਾ ਵਾ ਤੁਸੀਂ ਇਹ ਉਹਨੂੰ ਬਿਮਾਰੀ ਕਹ ਤਾਂ ਉਹਨੂੰ ਕੈਂਸਲ ਕਹ ਤਾਂ ਸਮਝ ਲੈਨੇ ਹੋ ਬਿਮਾਰੀ ਹੈਗੀ ਆ ਉਹਦਾ ਸੋਲਟ ਹੋ ਜਾਣਾ ਪ੍ਰੋਬਲਮ ਆ ਉਹਦੀ ਸੋਲੂਸ਼ਨ ਹੋ ਜਾਣਾ ਤੁਸੀਂ ਕਹਿੰਦੇ ਪਾਲਿਸਿਸ ਨੂੰ ਇੰਨਾ ਟਾਈਮ ਲੱਗਦਾ ਜੀ ਇਹਨੂੰ ਇੰਨਾ ਟਾਈਮ ਲੱਗਦਾ ਤੁਸੀਂ ਹਮੇਸ਼ਾ ਹਾਲਾਤ ਇਕੋ ਜਿਹੇ ਰਹਿੰਦੇ ਆ ਇਕੋ ਜਿਹਾ ਟਾਈਮ ਨਹੀਂ ਹੁੰਦਾ ਹਰ ਇੱਕ ਥਾਂ ਤੇ ਸੋ ਮੈਂ ਗੱਲ ਕੀਤੀ ਸੀ ਲੋ ਅਕੋਰਡਿੰਗ ਕਿ 5 ਸਾਲਾਂ ਬਾਅਦ ਤੁਸੀਂ ਪਾਸਪੋਰਟ ਅਪਲਾਈ ਕਰ ਲੈਨੇ ਹੋ ਇਹ ਚੀਜ਼ ਆ ਇਹ ਲੋ ਆ ਜੇ ਕੋਈ ਟਾਈਮ ਲੱਗ ਰਿਹਾ ਉਸ ਟਾਈਮ ਤੇ ਪ੍ਰੋਬਲਮ ਆ ਪ੍ਰੋਬਲਮ ਦਾ ਸੋਲੂਸ਼ਨ ਹੋ ਜਾਣਾ ਉਥੇ ਗਵਰਨਮੈਂਟ ਚੇਂਜ ਹੋਈ ਆ ਉਥੇ ਜਾ ਕੇ ਸੈਫ ਚੇਂਜ ਹੋਈ ਆ ਇਮਾ ਆਇਆ ਉਹਦੇ ਵਿੱਚ ਬਹੁਤ ਫਰਕ ਆ ਐਵੇਂ ਇਹਨਾਂ ਸੁਆਦ ਲਿਆ ਕਰੋ ਵਿਊ ਦੇ ਖਾਤਰ ਥੱਲੇ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਡੀ1 ਵੀਜ਼ਾ ਹੁੰਦਾ ਕੀ ਆ ਆਪਣੇ ਆਪ ਨਾਲਾਈ ਜਾਂਦੇ ਹੋ ਤੁਸੀਂ ਤਾਂ ੱੱਕੇ ਖਾਣ ਗਏ ਹੋ ਤੁਸੀਂ ਏਜੰਟਾਂ ਦੇ ਮਗਰ ਲਾ ਕੇ ੱੱਕੇ ਖਾਣ ਗਏ ਹੋ ਐਵੇਂ ਕਮੈਂਟ ਕਹਿਣਾ ਕਿਸੇ ਨੂੰ ਫਰੋਵਡਾ ਤੁਹਾਨੂੰ ਪਤਾ ਕਿੰਨੀ ਮਿਹਨਤ ਲੱਗਦੀ ਹੈ ਇੱਕ ਕੰਮ ਹੋਣ ਨੂੰ ਮੈਂ ਅੱਜ ਦਾ ਨਹੀਂ ਕੰਮ ਕਰਦਾ ਪੁਰਤਗਾਲ ਦਾ 2014 ਦਾ ਕਰਦਾ ਤੇ ਮੇਰੇ ਰਿਕਾਰਡ YouTube ਤੇ ਪਏ ਆ Facebook ਤੇ ਪਏ ਆ Instagram ਤੇ ਪਏ ਨੇ ਉਹਨਾਂ ਨੂੰ ਚੈੱਕ ਕਰੋ ਕਿੰਨੀ ਮਿਹਨਤ ਲੱਗਦੀ ਹੈ ਇੱਕ ਕੰਮ ਕਰਨ ਨੂੰ ਇਹ ਰਿਵਿਊ ਐਵੇਂ ਨਹੀਂ ਆਉਂਦੇ ਮਿਹਨਤਾਂ ਲੱਗਦੀ ਹੈ ਇੰਨਾ ਐਵੇਂ ਨਹੀਂ ਬੋਲੇ ਜਾਂਦਾ 17 ਸਾਲ ਦੀ ਮਿਹਨਤ ਹੈ ਇਹ ਇੱਕ ਦਿਨ ਚ ਸਾਰਾ ਕੁਝ ਨਹੀਂ ਸਿੱਖਿਆ ਜਾਂਦਾ ਤੁਸੀਂ ਕਹਿੰਦੇ ਹੋ ਕਿ ਅੱਜ ਅਸੀਂ ਚਲੇ ਗਏ ਅਸੀਂ ਪੁਰਤਗਾਲ ਵਾਲੇ ਹੋ ਗਏ ਉਹ ਪੁਰਤਗਾਲੇ ਸਾਰੇ ਨੰਗਾਤੇ ਅਸੀਂ ਬਦਲੀ ਇੱਕ ਪ੍ਰੋਸੈਸ ਨਹੀਂ ਕਿੰਨੇ ਕਿੰਨੇ ਕਰਦੇ ਆ ਤੇ ਜਦੋਂ ਅਸੀਂ ਕੋਈ ਪ੍ਰੋਸੈਸ ਕਰਦੇ ਆ ਉਹਦੇ ਲੋ ਬਾਰੇ ਪ੍ਰੋਪਰ ਸਮਝਦੇ ਆ ਤਾਂ ਸਮਝੋ ਨਹੀਂ ਤਾਂ ਕਿ ਤੁਹਾਡਾ ਫਿਊਚਰ ਉੱਥੇ ਬੈਟਰ ਹੋ ਸਕੇ ਐਵੇਂ ਨਹੀਂ ਕਿਸੇ ਪਿੱਛੇ ਲੱਗ ਕੇ ਕੰਮ ਉਹੀ ਭੁਜਾਈ ਜਾਂਦੇ ਹੋ ਗੱਲ ਇੱਕ ਹੋਰ ਕਰੀ ਜਾਂਦੇ ਆ ਕਿ ਵੀ ਜਦੋਂ ਤੁਸੀਂ ਕੋਈ ਗੱਲ ਕਰਨੀ ਹੈ ਸਾਡੇ ਬਾਰੇ ਗੱਲ ਕਰਨੀ ਹੈ ਨੰਬਰ ਆਲਰੇਡੀ ਦਿੱਤੇ ਹੋਏ ਨੇ ਤੁਸੀਂ ਉੱਥੇ ਗੱਲ ਕਰੋ ਤੁਹਾਨੂੰ ਸਮਝ ਆਉਂਦਾ ਤਾਂ ਠੀਕ ਹੈ ਨਹੀਂ ਸਮਝ ਲੱਗਦਾ ਥੋਡੇ ਨਾਲ ਕੀ ਫਰੋਡ ਕਰਤਾ ਕੋਈ ਇੱਕ ਬੰਦਾ ਵੀ ਉੱਟ ਕੇ ਕਹਿ ਦੇਵੇ 7 ਸੀ ਚੋਂ ਪ੍ਰੀਸ ਸੇਖੋਂ ਨੇ ਪੈਸੇ ਲਏ ਤੇ ਵਾਪਤ ਨਹੀਂ ਕੀਤੇ ਕੰਮ ਨਹੀਂ ਕਰਾਇਆ ਕੰਮ ਹੋਣਾ ਜਾਂ ਨਹੀਂ ਹੋਣਾ ਉਹ ਬਾਅਦ ਦੀ ਗੱਲ ਆ ਪਰ ਮਹਾਤਮਾ ਪਰ ਮੇਰੇ ਇੱਕ 7 ਸੀ ਵੱਲੋਂ ਪ੍ਰੀਸ ਸੇਖੋਂ ਇੱਕੋ ਗੱਲ ਕਹਿੰਦਾ ਤੁਹਾਨੂੰ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦਊਗਾ ਜੇ ਮੈਂ ਕੋਈ ਕੰਮ ਕਰਦਾ ਮਿਹਨਤ ਕਰਦਾ ਮੈਂ 17 ਸਾਲ ਦੀ ਮਿਹਨਤ ਨੂੰ ਤੁਹਾਡੇ ਲੇਖੇ ਲਾ ਰਿਆਂ ਤੁਹਾਡੇ ਨਾਲ ਗਲਤ ਨਹੀਂ ਹੋਣ ਦਊਗਾ ਇਹ ਮੇਰੀ ਜ਼ਿੰਮੇਵਾਰੀ ਆ ਮੈਂ ਪ੍ਰੋਸੈਸ ਨੂੰ ਵੀ ਲੈ ਕੇ ਕੰਪਨੀ ਨੂੰ ਲੈ ਕੇ ਮੈਂ ਇੱਕ ਕਲਾਇੰਟ ਲਈ ਇੱਕ ਕੰਪਨੀ ਲਈ ਮੈਂ ਮਡੇਓਕਰ ਜਦੋਂ ਇੱਕ ਕੰਪਨੀ ਨਾਲ ਗਲਤੜਾ ਹੋਵੇ ਇੱਕ ਕਲਾਇੰਟ ਨਾਲ ਗਲਤ ਨਾ ਹੋਵੇ ਮੈਂ ਦੋਨਾਂ ਨੂੰ ਖਿੱਚ ਕੇ ਰੱਖਣਾ ਮੈਂ ਦੋਨਾਂ ਤੋਂ ਸਿਕਿਉਰਿਟੀ ਲੈ ਕੇ ਰੱਖਣੀ ਹੈ ਦੋਨਾਂ ਨਾਲ ਮੈਂ ਐਗਰੀਮੈਂਟ ਕਰਕੇ ਚੱਲਣਾ ਮੈਂ ਕਿਸੇ ਨਾਲ ਗਲਤ ਨਹੀਂ ਹੋਣ ਦਿੰਦਾ ਇਹ ਮੇਰਾ 7 ਸੀਜ਼ ਵੱਲੋਂ ਤੁਹਾਡੇ ਨਾਲ ਵਾਅਦਾ ਹੈ ਇਹ ਚੀਜ਼ ਦਾ ਕਿ 7 ਸੀਜ਼ ਆ ਕੇ ਤੁਹਾਡੇ ਨਾਲ ਗਲਤ ਨਹੀਂ ਹੋਊਗਾ ਠੀਕ ਹੈ ਜਦੋਂ ਕੋਈ ਸੇ ਨੂੰ ਤੁਸੀਂ ਖਰਾਬ ਕਰੋਗੇ ਮੈਂ ਰੋਜ਼ ਆ ਦੇਖੀ ਜਾਂਦਾ ਮੈਂ ਕਹਾਂ ਚੱਲ ਚਵੜ ਮਾਰਤੀ ਕੋਈ ਗੱਲ ਨਹੀਂ ਮੈਂ ਇਸ ਲੈਂਗੁਏਜ ਤੇ ਆਉਣਾ ਨਹੀਂ ਚਾਹੁੰਦਾ ਜਿਹੜੀਆਂ ਲੈਂਗੁਏਜ ਤੁਸੀਂ ਯੂਜ਼ ਕੀਤੀਆਂ ਮੈਨੂੰ ਮਜਬੂਰ ਕਰਤਾ ਤੁਸੀਂ ਐਦਾਂ ਬੋਲਣ ਲਈ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲਣਾ ਚਾਹੁੰਦਾ ਪਰ ਉਂਗਲ ਕੋਈ ਮੇਰੇ ਇੱਜ਼ਤ ਤੇ ਚੱਕੇ ਮੈਂ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਦਾ ਮੈਂ ਕੰਮ ਕਰਦਾ ਇੱਕ ਨੰਬਰ 'ਚ ਕਰਦਾ ਬੰਦੇ ਨੂੰ VFS ਤੱਕ ਲੈ ਕੇ ਜਾਣਾ ਜਿਨ੍ਹਾਂ ਦੀ ਸਬਮਿਸ਼ਨਾਂ ਹੋ ਚੁੱਕੀਆਂ ਉਹਨਾਂ ਨੂੰ ਪਤਾ ਵਾ D1 ਦੇ ਵਿੱਚ ਸਬਮਿਸ਼ਨਾਂ ਹੀ ਕਰਾ ਕੇ ਦਿਖਾ ਦਿਓ ਬਹੁਤ ਵੱਡੀ ਗੱਲ ਆ ਠੀਕ ਐ ਗੱਲਾਂ ਕਰਨੀਆਂ ਸੌਖੀਆਂ ਨਹੀਂ ਐ ਇਹ ਕੰਮ ਕਰਨੇ ਪੈਂਦੇ ਆ ਇਹ ਗੱਲਾਂ ਐਵੇਂ ਨਹੀਂ ਹੁੰਦੀਆਂ ਮਾਰਦੇ ਗੱਲਾਂ ਵੀ ਅੱਜ ਹੀ ਵਿਊਜ਼ ਆ ਗਏ ਇਹਨਾਂ ਫਾਲੋਅਰਸ ਹੈਗੇ ਆ ਅੱਜ ਅਸੀਂ ਖੇਡ ਲਈਏ ਤੁਸੀਂ ਉੱਥੇ ਜਿਹੜੇ ਬੈਠੇ ਆ ਇੱਕ ਦੂਜੇ ਨੂੰ ਸ਼ੇਅਰ ਕਰੀ ਜਾਂਦੇ ਹੋ ਸਮਝੋ ਮੈਂ ਕਹਿਣਾ ਕੀ ਚਾਹੁੰਦਾ ਜੇ ਫੇਰ ਵੀ ਕੋਈ ਡਾਊਟ ਆ ਨੰਬਰਾਂ ਤੇ ਕਾਲ ਕਰਿਆ ਕਰੋ ਕਮੈਂਟਾਂ ਦੇ ਵਿੱਚ ਉਹ ਨਾ ਬਣਿਆ ਕਰੋ ਕਿ ਵੀ ਅਸੀਂ ਸ਼ੇਅਰ ਬਣ ਜਾਂਦੇ ਆ ਕਮੈਂਟਾਂ 'ਚ ਬੋਲਦੇ ਆ ਜੀ ਇਹਨਾਂ ਦੀ ਰੈਪਿਊਟੇਸ਼ਨ ਖਰਾਬ ਕਰਦੇ ਆ ਐਦਾਂ ਰੈਪਿਊਟੇਸ਼ਨ ਖਰਾਬ ਹੋਣ ਲੱਗੀ ਨਾ ਫੇਰ ਤਾਂ ਕੰਮ ਹੋ ਗਏ 17 ਸਾਲ ਹੋ ਗਏ ਮੈਨੂੰ ਮਿਹਨਤ ਕਰਦਿਆਂ ਇਹ ਤੁਹਾਨੂੰ ਇੱਕ ਬਹੁਤ ਪਿਆਰ ਭਰੀ ਵਾਰਨਿੰਗ ਆ ਜੇ ਕਿਸੇ ਨੇ ਗੱਲ ਕਰਨੀ ਆ ਸਿੱਧੇ ਆ ਕੇ ਫੇਸ ਟੂ ਫੇਸ ਕਰੋ ਆਫਿਸ ਆਓ ਜੇ ਕੋਈ ਪੰਜਾਬ ਤੋਂ ਆ ਜੇ ਕੋਈ ਬਾਹਰੋਂ ਆ ਮੇਰੇ ਨੰਬਰ ਤੇ ਮੈਨੂੰ ਵਟਸਐਪ ਤੇ ਮੈਸੇਜ ਕਰੇ ਮੈਂ ਕਾਲ ਕਰੂੰ ਵੀਡੀਓ ਕਾਲ ਕਰ ਲਵੇ ਟਾਈਮ ਰੱਖਾਂਗੇ ਜਦੋਂ ਮੈਂ ਬਿਜ਼ੀ ਹੋਊਗਾ ਉਹ ਟਾਈਮ ਛੱਡ ਕੇ ਆਪਾਂ ਟਾਈਮ ਰੱਖ ਕੇ ਤੁਹਾਨੂੰ ਟਾਈਮ ਜ਼ਰੂਰ ਦਊਗਾ ਜੇ ਕਿਸੇ ਨੇ ਮੈਨਾਂ ਗੱਲ ਕਰਨੀ ਆ ਆਪਣੇ ਡਾਊਟ ਕਲੀਅਰ ਕਰਨੇ ਚੰਗੀ ਤਰ੍ਹਾਂ ਰੱਜ ਕੇ ਕਰਿਓ ਪਰ ਆਹ ਬੇਕੂਫ ਵਾਲਿਆਂ ਕਿਸੇ ਦੀ ਫੈਮਲੀ ਤੱਕ ਪਹੁੰਚਣਾ ਕਿਸੇ ਦੇ ਪੈਸੇ ਨੂੰ ਕਿਸੇ ਨੂੰ ਫਰੋਡ ਕਹਿਣਾ ਜਾਂ ਉਹ ਚੀਜ਼ ਕਰਨਾ ਇੱਜ਼ਤ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਭਰਾ ਤੁਸੀਂ ਇਹਨਾਂ ਚੀਜ਼ਾਂ 'ਚ ਅੱਜ ਆਏ ਹੋ ਅਸੀਂ ਇਹ ਚੀਜ਼ਾਂ ਕਰ ਕਰਕੇ ਹਟ ਗਏ ਅਸੀਂ ਲੀਗਲ ਵੇ 'ਤੇ ਚੱਲਦੇ ਹਾਂ ਕੋਈ ਗਲਤ ਕਿਸੇ ਨਾਲ ਨਾ ਹੋਣ ਦਈਏ ਨਾ ਕਰੀਏ ਸੋ ਜੇ ਕਿਸੇ ਨੇ ਵੀ ਕੋਈ ਇਨਫੋਰਮੇਸ਼ਨ ਲੈਣੀ ਆ ਆਫਿਸ ਆਓ ਆਪਣਾ ਸਾਰੇ ਡਾਊਟ ਕਲੀਅਰ ਕਰਕੇ ਫੇਰ ਹੀ ਕੇਸ ਅਪਲਾਈ ਕਰੋ ਜਿੰਨੇ ਵੀ ਕੇਸ ਅਪਲਾਈ ਕਰਨਾ ਪਹਿਲਾਂ ਆਪਣੇ ਡਾਊਟ ਕਲੀਅਰ ਕਰੋ ਫਿਰ ਕੇਸ ਅਪਲਾਈ ਕਰੋ ਐਵੇਂ ਨਾ ਵਿਊ ਲੈਣ ਦੇ ਖਾਤਰ ਆ ਕਰੀ ਜਾਇਆ ਕਰੋ ਨਾ ਕਮੈਂਟਾਂ ਦੇ ਵਿੱਚ ਕਿਸੇ ਦੇ ਮਾਪਿਆਂ ਤੱਕ ਕਿਸੇ ਭੈਣਾਂ ਤੱਕ ਪਹੁੰਚਿਆ ਕਰੋ ਮੈਂ ਨਹੀਂ ਚਾਹੁੰਦਾ ਕਿਸੇ ਦੇ ਆਪਾਰਿ ਸ਼ਾਨ ਦੇ ਖਿਲਾਫ ਬੋਲੀਏ ਪਰ ਜੇ ਕੋਈ ਆਊਗਾ ਫਿਰ ਆਪਾਂ ਕੋਈ ਗੱਲ ਨਹੀਂ ਦੂਸਰਾ ਰਸਤਾ ਵੀ ਬਣਾ ਲਾਂਗੇ ਧੰਨਵਾਦ ਪ੍ਰੀ ਸਿੱਖੋ ਵੱਲੋਂ ਸਤਿ ਸ਼੍ਰੀ ਅਕਾਲ